ਕੋਠੀ ਤੋਂ ਵੀ ਸੋਹਣਾ ਆਪਾਂ ਅੱਜ ਤੁਹਾਡੇ ਖਾਤਰ ਬਹੁਤ ਘੱਟ ਰੇਟ ਦੇ ਵਿੱਚ ਮਕਾਨ ਲੈ ਕੇ ਪਹੁੰਚੇ ਹਾਂ। ਜਗ੍ਹਾ ਦੀ ਆਪਾਂ ਗੱਲ ਕਰੀਏ ਤਾਂ ਬਾਰਾਂ ਵਿਸਵੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ। ਬਾਰਾਂ ਵਿਸਵੇ ਬਹੁਤ ਜਗ੍ਹਾ ਹੋ ਜਾਂਦੀ ਹੈ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ Subscribe ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਤੁਸੀਂ ਵੀ ਜੇ ਕੋਠੀ, ਘਰ, ਮਕਾਨ ਕਿਸੇ ਵੀ ਏਰੀਏ 'ਚ ਤੁਹਾਡੇ ਕੋਲੇ ਹੈ ਵੇਚਣ ਵਾਸਤੇ, ਤੁਸੀਂ ਵੇਚਣਾ ਚਾਹੁੰਦੇ ਹੋ, ਤਾਂ ਆਪਣੇ ਕੋਲੇ ਆਪਣੇ ਵੱਟਸਅੱਪ ਨੰਬਰ ਤੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਸੀਂ ਵੀ ਕੋਠੀ ਵਰਗਾ ਘਰ ਲੱਭ ਰਹੇ ਹੋ ਜੀ, ਤੁਸੀਂ ਚਾਹੁੰਦੇ ਹੋ ਵੀ ਗਲੀ ਵਧੀਆ ਹੋਵੇ, ਲੋਕੇਸ਼ਨ ਵਧੀਆ ਹੋਵੇ, ਪਿੰਡ ਸ਼ਹਿਰ ਵਧੀਆ ਹੋਵੇ ਤੇ ਖੁੱਲ੍ਹਾ ਡੁੱਲਾ ਘਰ ਹੋਵੇ, ਪੇੜ ਪੌਦੇ ਲੱਗੇ ਹੋਣ, ਤਾਂ ਤੁਹਾਡੀ ਫਰਮਾਇਸ਼ ਦੇ ਉੱਪਰ ਆਪਾਂ ਅੱਜ ਕੋਠੀ ਵਰਗਾ ਘਰ ਲੈ ਕੇ ਪਹੁੰਚੇ ਹਾਂ। ਬਾਹਰੋਂ ਦੇਖੋ ਜੀ, ਬਾਹਰੋਂ ਦੇਖਣ ਦੇ ਵਿੱਚ ਇਹੋ ਜਿਹਾ ਤੇ ਅੰਦਰ ਚੱਲਦੇ ਹਾਂ ਆਪਾਂ, ਤੁਸੀਂ ਦੇਖੋਗੇ ਤੁਹਾਨੂੰ ਪਸੰਦ ਆਊਗਾ ਜੀ। ਵੀਡੀਓ ਵੀ ਤੁਹਾਨੂੰ ਚੰਗੀ ਲੱਗੂਗੀ, ਮਕਾਨ ਵੀ ਤੁਹਾਨੂੰ ਵਧੀਆ ਲੱਗੂਗਾ। ਘਰ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਪੇੜ ਪੌਦੇ ਲੱਗੇ ਹੋਏ ਮਿਲ ਜਾਣਗੇ, ਫਲਦਾਰ ਪੌਦੇ ਬਹੁਤ ਸਾਰੇ ਲੱਗੇ ਹੋਏ ਨੇ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇੱਧਰਲੇ ਪਾਸੇ ਇਹਨਾਂ ਨੇ ਪਾਰਕ ਏਰੀਆ ਬਣਾਇਆ ਹੋਇਆ, ਗਾਰਡਨ ਇਹਨਾਂ ਨੇ ਬਣਾਇਆ ਹੋਇਆ ਤੇ ਦਰਖਤ ਇਹਨਾਂ ਨੇ ਬਹੁਤ ਸਾਰੇ ਲਾਏ ਹੋਏ ਆ ਤੇ ਕੋਠੀ ਵਰਗਾ ਘਰ ਹੈ ਜੀ। ਤੇ ਰੇਟ ਵੀ ਇਹਨਾਂ ਨੇ ਬਹੁਤ ਵਧੀਆ ਲਾ ਕੇ ਆਪਣੇ ਕੋਲੇ ਭੇਜਿਆ। ਸਾਰਾ ਵਿਹੜਾ ਆਪਾਂ ਨੂੰ ਪੱਕਾ ਮਿਲ ਜੂਗਾ। ਜੇ ਆਪਣੇ ਕੋਲੇ ਗੱਡੀਆਂ ਹੈਗੀਆਂ ਜੀ, ਆਪਣੇ ਕੋਲੇ ਦੋ ਹੈ, ਤਿੰਨ ਹੈ, ਚਾਰ ਹੈ, ਤਾਂ ਆਪਣੇ ਇਸ ਵਿਹੜੇ ਦੇ ਵਿੱਚ ਆਰਾਮ ਨਾਲ ਤਿੰਨ ਤੋਂ ਚਾਰ ਗੱਡੀਆਂ ਪਾਰਕ ਹੋ ਜਾਣਗੀਆਂ। ਤੇ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀਗਾ ਜਗ੍ਹਾ ਤਾਂ ਕਿੰਨੀ ਸੀਗੀ, ਬਾਰਾਂ ਵਿਸਵੇ ਜੀ। ਤੇ ਸਾਰਾ ਕੁਝ ਵਧੀਆ ਗਾ ਤੇ ਖੁੱਲ੍ਹਾ ਡੁੱਲਾ ਘਰ ਹੈ। ਤੇ ਤੁਸੀਂ ਖੁੱਲ੍ਹਾ ਡੁੱਲਾ ਘਰ ਭਾਲਦੇ ਸੀਗੇ, ਕਮੈਂਟਾਂ ਦੇ ਵਿੱਚ ਤੁਸੀਂ ਲਿਖੇ ਸੀਗੇ ਤੇ ਤੁਹਾਡੀ ਫਰਮਾਇਸ਼ ਤੇ ਹੀ ਆਪਾਂ ਆਹ ਵੀਡੀਓ ਅੱਜ ਲੈ ਕੇ ਪਹੁੰਚੇ ਹਾਂ। ਰੇਟ ਵੀ ਤੁਹਾਨੂੰ ਜਾਇਜ਼ ਮਿਲੂਗਾ। ਬਾਕੀ ਰੇਟ ਦੀ ਆਪਾਂ ਜੇ ਗੱਲ ਕਰੀਏ ਤਾਂ ਤੁਸੀਂ ਕਹਿੰਦੇ ਸੀਗੇ ਕੋਈ ਬਾਈ ਤੇਈ ਲੱਖ, ਪੱਚੀ ਲੱਖ ਤੱਕ ਘਰ ਹੋਵੇ ਤੇ ਤੁਸੀਂ ਕਹਿੰਦੇ ਸੀਗੇ ਬਣਿਆ ਵਧੀਆ ਹੋਵੇ, ਖੁੱਲ੍ਹਾ ਡੁੱਲਾ ਹੋਵੇ, ਤੇ ਆਪਾਂ ਤੁਹਾਡੇ ਖਾਤਰ ਬਾਈ ਲੱਖ ਤੇ ਪੰਜਾਹ ਹਜ਼ਾਰ ਰੇਟ ਦੇ ਵਿੱਚ ਘਰ ਲੈ ਕੇ ਪਹੁੰਚੇ ਹਾਂ। ਵਧੀਆ ਖੁੱਲ੍ਹਾ ਡੁੱਲਾ ਜੀ, ਤੁਹਾਨੂੰ ਦੇਖਣ ਨੂੰ ਮਿਲ ਹੀ ਗਿਆ ਵੀ ਕਿਹੋ ਜਿਹਾ ਫਰੰਟ ਕਿਹੋ ਜਿਹਾ। ਜਦੋਂ ਆਪਾਂ ਅੰਦਰ ਚੱਲਦੇ ਹਾਂ ਜੀ, ਪਹਿਲਾਂ ਤੁਸੀਂ ਬੈੱਡਰੂਮ ਦੇਖੋ ਜੀ, ਪਹਿਲਾ ਕਮਰਾ ਹਾਂ। ਉੱਪਰੋਂ ਜੇ ਆਪਾਂ ਛੱਤ ਦੀ ਗੱਲ ਕਰੀਏ ਤਾਂ ਇਹਨਾਂ ਨੇ ਸਾਰਾ ਕੁਝ ਵਧੀਆ ਕਰਵਾਇਆ ਹੋਇਆ। ਇਹਦੇ ਵਿੱਚ ਤਾਂ ਕਲਰ ਨਹੀਂ ਹੋਇਆ, ਮਤਲਬ ਕਲਰ ਤਾਂ ਹੋਇਆ ਪਰ ਸਿੰਪਲ ਹੈ ਜੀ। ਤੇ ਇਹਦੇ ਵਿੱਚ ਦੇਖੋ ਛੱਤ ਦਾ ਡਿਜ਼ਾਈਨ ਦੇਖੋ ਜੀ, ਵਧੀਆ ਪੀਓਪੀ ਹੋਈ ਹੈ ਤੇ ਰੰਗ ਸਾਰਾ ਹੋਇਆ ਜੀ ਟੋਟਲੀ। ਤੇ ਕਮਰੇ ਵਧੀਆ ਬਣੇ ਹੋਏ ਨੇ ਤੇ ਸਾਰੇ ਰੰਗ ਹੋਏ ਨੇ, ਸਾਰੀ ਕੋਠੀ ਵਰਗਾ ਘਰ ਹੈ ਜੀ, ਆਹ ਰੰਗ ਹੋਇਆਗਾ, ਜੋੜੀਆਂ ਜੱਪਾ ਸਾਰਾ ਲੱਗਿਆ ਹੋਇਆ ਹੈ। ਜੇ ਆਪਾਂ ਗੱਲ ਕਰੀਏ ਵੀ ਕਿੱਥੇ ਆ ਜੀ, ਤਾਂ ਲੋਕੇਸ਼ਨ ਤੁਹਾਨੂੰ ਮੈਂ ਕਨਫਰਮ ਕਰਵਾ ਦੇਣਾ। ਇਹਨਾਂ ਨੂੰ ਜ਼ਿਲ੍ਹਾ ਤਾਂ ਲੱਗਦਾ ਜੀ ਲੁਧਿਆਣਾ, ਤਹਿਸੀਲ ਲੱਗਦੀ ਆ ਡੇਹਲੋਂ ਤੇ ਰਾੜਾ ਸਾਹਿਬ ਦੇ ਲਾਗੇ ਆ ਬਿਲਕੁਲ। ਤੇ ਜਾ ਕੇ ਕਿਸੇ ਨੇ ਦੇਖਣਾ ਹੋਵੇ ਤਾਂ ਪਿੰਡ ਇਹਨਾਂ ਦਾ ਹੈਗਾ ਜੀ ਢੋਡੇ। ਢੋਡੇ ਪਿੰਡ ਦੇ ਵਿੱਚ ਆਹ ਘਰ ਆਪਾਂ ਨੂੰ ਮਿਲ ਜੂਗਾ। ਕਿਸੇ ਨੂੰ ਵੀ ਪਸੰਦ ਆਉਂਦਾ, ਕੋਈ ਖਰੀਦਣ ਦਾ ਚਾਹਵਾਨ ਹੈਗਾ ਜਾਂ ਕਿਸੇ ਨੇ ਦੇਖਣਾ ਹੋਵੇ ਤਾਂ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ। ਬਾਕੀ ਤੁਸੀਂ ਵੀਡੀਓ ਚੈੱਕ ਕਰੋ ਪਹਿਲਾਂ, ਸਾਰਾ ਕੁਝ ਬਣਿਆ ਹੋਇਆ ਵਧੀਆ ਇਹਨਾਂ ਨੇ ਬਣਾਇਆ ਹੋਇਆ, ਮੇਨਟੇਨ ਵਧੀਆ ਕੀਤਾ ਹੋਇਆ। ਬਾਕੀ ਰੰਗ ਜੋੜੀਆਂ ਸਾਰੀਆਂ ਇਹਨਾਂ ਨੇ ਕਰਵਾਈਆਂ ਹੋਈਆਂ ਤੇ ਰਸੋਈ ਵੀ ਵਧੀਆ ਬਣੀ ਹੋਈ ਹੈ। ਕਿਚਨ ਜਿਹੜਾ ਬਣਿਆ ਹੋਇਆ ਪੂਰਾ ਟੌਪ ਦਾ ਇਹਨਾਂ ਨੇ ਬਣਵਾਇਆ ਹੋਇਆ। ਤੇ ਆਹ ਇੱਕ ਹੋਰ ਬੈੱਡਰੂਮ ਆ ਗਿਆ, ਇਹਦੀ ਛੱਤ ਵੀ ਦੇਖ ਲਈ ਹੋਊਗੀ ਤੁਸੀਂ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਇਹਨਾਂ ਨੇ ਸਾਰੇ ਕਿਤੇ ਅੰਦਰ ਟਾਈਲਾਂ ਲਗਵਾਈਆਂ ਹੋਈਆਂ ਨੇ ਤੇ ਵਧੀਆ ਜੀ ਸਾਰਾ ਕੁਛ ਹੀ, ਕਮੀ ਪੇਸ਼ੀ ਕੋਈ ਨਹੀਂ ਹੈਗੀ, ਨਾ ਤਾਂ ਕੋਈ ਮੁਰੰਮਤ ਭਾਲਦਾ ਮਕਾਨ, ਨਾ ਕੋਈ ਕਿਸੇ ਪਾਸੋਂ ਕਮੀ ਪੇਸ਼ੀ ਹੈ। ਜਾ ਕੇ ਕਿਸੇ ਨੇ ਦੇਖਣਾ ਹੋਵੇ ਢੋਡੇ ਇਹਨਾਂ ਦਾ ਪਿੰਡ ਹੈ, ਜਾ ਕੇ ਤੁਸੀਂ ਦੇਖ ਸਕਦੇ ਹੋ। ਤੇ ਮਾਲਕ ਕਹਿੰਦੇ ਸੀਗੇ ਵੀ ਜਿਹੜਾ ਰੇਟ ਹੈ ਉਹ ਮੌਕੇ ਤੇ ਐਡਜਸਟਮੈਂਟ ਹੋ ਜਾਊਗਾ, ਰੇਟ ਦੀ ਟੈਨਸ਼ਨ ਕਿਸੇ ਨੇ ਨਹੀਂ ਲੈਣੀ ਜੀ, ਮਾਲਕ ਨੇ ਕਿਹਾ। ਕਿਸੇ ਨੂੰ ਪਸੰਦ ਆਵੇ, ਕੋਈ ਖਰੀਦਣ ਦਾ ਚਾਹਵਾਨ ਹੋਵੇ ਤਾਂ ਮਾਲਕ ਕਹਿੰਦੇ ਆ ਘਰੇ ਆ ਜਾਓ, ਨਾਲੇ ਤਾਂ ਮਕਾਨ ਦੇਖ ਲਿਓ, ਨਾਲੇ ਬਹਿ ਕੇ ਗੱਲਬਾਤ ਕਰ ਲਾਂਗੇ ਤੇ ਰੇਟ ਦੀ ਜਿੰਨੀ ਗੁੰਜਾਇਸ਼ ਹੋਊਗੀ ਉਨਾ ਘੱਟ ਵੱਧ ਕਰ ਦਾਂਗੇ। ਤੇ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਜੀ, ਜਿਨ੍ਹਾਂ ਦਾ ਆਹ ਮਕਾਨ ਹੈ, ਨੰਬਰ ਨੋਟ ਕਰੋ ਸਾਰੇ ਤੁਸੀਂ, ਚੁਰਾਨਵੇਂ ਸੱਤ ਸੌ ਅੱਸੀ ਅਠਾਹਠ ਸੱਤ ਸੌ ਤਰਤਾਲੀ ਆਹ ਮਾਲਕ ਦਾ ਨੰਬਰ ਹੈ। ਇਸੇ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਆਪੇ ਕਰ ਸਕਦੇ ਹੋ। ਤੇ ਹੁਣ ਤੁਸੀਂ ਦੇਖ ਲਓ ਜੀ ਕਿਚਨ, ਰਸੋਈ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ ਵਧੀਆ ਬਣੀ ਹੋਈ ਹੈ। ਤੇ ਆਹ ਰਸੋਈ ਤੇ ਇੱਕ ਨਾਲ ਕਮਰਾ ਜੀ, ਇਹਨਾਂ ਦੀ ਜਿਹੜੀ ਛੱਤ ਹੈ ਉਹ ਆਪ ਨੂੰ ਬਾਲੀ ਵਾਲੀ ਮਿਲੂਗੀ। ਬਾਕੀ ਸਾਰਾ ਕੁਝ ਵਧੀਆ ਗਾ, ਟਾਈਲਾਂ ਟੂਲਾਂ ਸਾਰੀਆਂ ਇਹਨਾਂ ਨੇ ਲਗਵਾ ਰੱਖੀਆਂ। ਡਬਲ ਭਾਂਡੇ ਧੋਣ ਵਾਸਤੇ ਆਪਾਂ ਨੂੰ ਸਿੰਕ ਮਿਲ ਜਾਣਗੇ। ਤੇ ਇੱਧਰਲੇ ਪਾਸੇ ਹੁਣ ਆਪਾਂ ਜਿੱਧਰ ਜਾ ਰਹੇ ਹਾਂ ਜੀ, ਥੋੜ੍ਹਾ ਜਿਹਾ ਮਤਲਬ ਕਿ ਉੱਪਰ ਤਿੰਨ ਚਾਰ ਪੌੜੀਆਂ ਚੜ੍ਹ ਕੇ ਇੱਧਰਲੀ ਸਾਈਡ ਇਹਨਾਂ ਨੇ ਬਾਥਰੂਮ ਏਰੀਆ ਬਣਾਇਆ ਹੋਏਗਾ। ਤੇ ਇੱਧਰ ਇੱਕ ਗੇਟ ਵੀ ਹੈ ਜੀ, ਡਬਲ ਗੇਟ ਇਹਨੂੰ ਲੱਗਦੇ ਆ। ਤੇ ਇੱਕ ਆਪਾਂ ਨੂੰ ਕੱਚੀ ਰਸੋਈ ਵੀ ਮਿਲ ਜੂਗੀ ਇੱਧਰਲੀ ਸਾਈਡ ਤੇ ਬਾਥਰੂਮ ਵਗੈਰਾ ਇੱਧਰ ਹੀ ਆਪਾਂ ਨੂੰ ਮਿਲੂਗਾ ਜੀ। ਤੇ ਜਗ੍ਹਾ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤੀ ਸੀਗੀ, ਜਗ੍ਹਾ ਹੈਗੀ ਆ ਜੀ ਬਾਰਾਂ ਵਿਸਵੇ। ਤੇ ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਕਿਸੇ ਨੇ ਜਾ ਕੇ ਦੇਖਣੀ ਹੋਵੇ ਆਹ ਤਾਂ ਜਾ ਕੇ ਦੇਖ ਵੀ ਸਕਦੇ ਹੋ। ਰੇਟ ਤੁਹਾਨੂੰ ਕਨਫਰਮ ਕਰਵਾਈ ਦਿੱਤਾ ਬਾਈ ਲੱਖ ਪੰਜਾਹ ਹਜ਼ਾਰ। ਤੇ ਪਸੰਦ ਆਵੇ ਤਾਂ ਨੰਬਰ ਵੀ ਤੁਹਾਨੂੰ ਮੈਂ ਨੋਟ ਕਰਵਾਤਾ ਸੀਗਾ ਤੇ ਤੁਸੀਂ ਗੱਲਬਾਤ ਜੋ ਵੀ ਕਰਨੀ ਹੈ ਤੁਸੀਂ ਆਪੇ ਕਰ ਲਿਓ ਜੀ। ਬਾਕੀ ਮਕਾਨ ਦਾ ਜਿੰਨਾ ਇਹਨਾਂ ਨੇ ਕੰਮ ਕਰਵਾਇਆ ਹੋਇਆ ਸਾਰਾ ਬਹੁਤ ਚੰਗਾ ਕਰਵਾਇਆ ਹੋਇਆ। ਜਿੰਨੇ ਵੀ ਸ਼ੀਸ਼ੇ ਲੱਗੇ ਹੋਏ ਨੇ ਵਧੀਆ ਡਿਜ਼ਾਈਨ ਵਾਲੇ ਇਹਨਾਂ ਨੇ ਵਿੰਡੋ ਦੇ ਵਿੱਚ ਸ਼ੀਸ਼ੇ ਪਾਏ ਹੋਏ ਨੇ ਤੇ ਰੰਗ ਵੀ ਵਧੀਆ ਹੋਇਆ। ਬਾਕੀ ਜਿਹੜਾ ਆਹ ਘਰ ਹੈ ਗੁਰੂ ਘਰ ਦੇ ਬਿਲਕੁਲ ਸਾਹਮਣੇ ਹੈ ਜੀ। ਸਾਹਮਣੇ ਤੁਹਾਨੂੰ ਮੈਂ ਦਿਖਾਈ ਸੀਗਾ ਪਹਿਲਾਂ ਸਟਾਰਟਿੰਗ 'ਚ ਹੀ ਵੀ ਸਾਹਮਣੇ ਗੁਰੂ ਘਰ ਇਹਨਾਂ ਨੂੰ ਲੱਗਦਾ ਗਾ।
ਤੇ ਵੀਡੀਓ ਤੁਸੀਂ ਸਾਰੀ ਦੇਖ ਲਈ ਤੇ ਰੇਟ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਤੇ ਲਗਭਗ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ ਤੁਹਾਨੂੰ। ਤੇ ਕਿਸੇ ਨੇ ਜਾ ਕੇ ਦੇਖਣਾ ਹੋਵੇ, ਮਾਲਕ ਕਹਿੰਦੇ ਆ ਵੀ ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ। ਫੋਨ ਕਰਨਾ ਲਾਜ਼ਮੀ ਹੁੰਦਾ, ਕਿਉਂਕਿ ਕਈ ਵਾਰੀ ਹੁੰਦਾ ਜੀ, ਕਈ ਵਾਰੀ ਮਾਲਕ ਬਾਹਰ ਗਏ ਹੁੰਦੇ ਆ ਜਾਂ ਬਿਜ਼ੀ ਹੁੰਦੇ ਆ ਜੀ, ਕਿਵੇਂ ਵੀ ਲਾ ਲਓ ਜੀ। ਤੇ ਇੱਕ ਵਾਰੀ ਫੋਨ ਪਹਿਲਾਂ ਕਰਿਆ ਚੰਗਾ ਰਹਿੰਦਾ ਤੇ ਮਾਲਕ ਨਾਲ ਗੱਲਬਾਤ ਕਰ ਲਈ ਵੀ ਅਸੀਂ ਆਉਣੇ ਆ ਜੀ, ਘਰ ਦੇਖਣਾ, ਤੁਸੀਂ ਘਰੇ ਰਹੋ। ਤੇ ਆਪਾਂ ਕਈ ਵਾਰੀ ਬਿਨਾਂ ਪੁੱਛੇ ਚਲੇ ਜਾਂਦੇ ਹਾਂ ਤੇ ਜਮਾਂ ਪਿੰਡ ਦੇ ਵਿੱਚ ਜਾ ਕੇ ਆਪਾਂ ਫੋਨ ਕਰਦੇ ਹਾਂ ਤੇ ਥੋੜ੍ਹਾ ਚੰਗਾ ਵੀ ਨਹੀਂ ਲੱਗਦਾ ਜੀ। ਤੇ ਕਈ ਵਾਰੀ ਮਾਲਕ ਹੁੰਦੇ ਆ, ਕਈ ਵਾਰੀ ਬਿਜ਼ੀ ਹੁੰਦੇ ਆ, ਕਈ ਵਾਰੀ ਸ਼ਹਿਰ ਗਏ ਹੁੰਦੇ ਆ, ਇੱਦਾਂ ਦਾ ਕੁਛ ਹੋ ਜਾਂਦਾ ਜੀ। ਤੁਹਾਨੂੰ ਵੀ ਔਖਾ ਤੇ ਮਾਲਕ ਨੂੰ ਵੀ ਥੋੜ੍ਹਾ ਜਿਹਾ ਔਖਾ ਸੀ, ਤਾਂ ਕਰਕੇ ਮਾਲਕ ਨਾਲ ਪਹਿਲਾਂ ਗੱਲਬਾਤ ਕਰੀ ਚੰਗੀ ਰਹਿੰਦੀ ਹੈ। ਤੇ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ ਸੀਗਾ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਤੁਸੀਂ ਸਾਰੇ ਲਾਈਕ ਲਾਜ਼ਮੀ ਕਰ ਦਿਓ, ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ ਜੀ, ਤੁਸੀਂ ਕਿਤੋਂ ਵੀ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਆ, ਘਰ ਆ, ਮਕਾਨ, ਹਵੇਲੀ, ਮਹਿਲ ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਪੰਜ ਤੋਂ ਸੱਤ ਫੋਟੋਆਂ ਜੀ ਆਪਣੇ ਕੋਲੇ ਆ ਕੁਛ ਭੇਜ ਦਿਓ। ਉਹ ਤੋਂ ਬਾਅਦ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਆਪਣਾ ਕਮਿਸ਼ਨ ਖਰਚਾ ਵਗੈਰਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੁੰਦਾ ਜੀ। ਜੇ ਕਿਸੇ ਨੇ ਕੋਈ ਵੀ ਆਪਦੀ ਵੇਚਣੀ ਹੈ ਘਰ, ਕੋਠੀ, ਮਕਾਨ, ਆਪਣੇ ਕੋਲੇ ਆਪਣੇ ਵੱਟਸਅੱਪ ਨੰਬਰ ਤੇ ਭੇਜ ਦਿਓ। ਨੰਬਰ ਆਪਣਾ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜਰੂਰ ਦੱਸਿਓ। ਵਧੀਆ ਲੱਗੀ ਵੀਡੀਓ ਲਾਈਕ ਕਰ ਦਿਓ। ਪਹਿਲੀ ਵਾਰ ਜਿੰਨੇ ਤੁਸੀਂ ਆਏ ਹੋ ਜੀ ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਚੈਨਲ ਨੂੰ Subscribe ਲਾਜ਼ਮੀ ਕਰ ਦਿਓ। ਤੇ ਮਿਲਦੇ ਹਾਂ ਜੀ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਜਰੂਰ ਦੱਸਿਓ ਤੇ ਮਿਲਦੇ ਹਾਂ, ਠੀਕ ਹੈ ਜੀ। ਤੇ ਕਿਸੇ ਕੋਲੇ ਹੈਗੀ ਆ ਕੋਠੀ ਘਰ ਮਕਾਨ, ਭੇਜੋ ਆਪਣੇ ਕੋਲੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਕੋਠੀ ਘਰ ਚਾਹੀਦਾ ਦੱਸੋ ਮੈਨੂੰ ਲਾਜ਼ਮੀ ਕਮੈਂਟ ਕਰਕੇ ਜੀ।